ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਆਪਾਂ ਅੱਜ ਅਸੀਂ ਖੜ੍ਹੇ ਹਾਂ ਸੁਨਾਮ ਦੀ ਧਰਤੀ ਤੇ, ਤੇ ਸਾਡੇ ਸੰਗਰਾਮੀ ਕਲਾ ਕੇਂਦਰ ਵੱਲੋਂ ਸਾਰੇ ਦੇਸ਼ ਵਿਦੇਸ਼ 'ਚ ਵਸਦੇ ਸਮੂਹ ਲੋਕਾਂ ਨੂੰ ਅੱਜ ਦੇ ਇਸ ਅਵਤਾਰ ਪੁਰਬ ਦੀਆਂ ਜਾਣੀ ਲੱਖ ਲੱਖ ਵਧਾਈਆਂ ਦਿੰਦੇ ਹਾਂ। ਆਓ ਮੈਂ ਕੁਛ ਜਿਹੜਾ ਇੱਥੇ ਸੁਨਾਮ ਦੇ ਵਿੱਚ ਟਰੈਂਡ ਮਾਲ ਦੇ ਅੱਗੇ ਧਰਨਾ ਲੱਗਾ ਹੋਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਤੇ ਉਰੇ ਜਿਹੜਾ ਅੱਜ ਦਾ ਜਿਹੜਾ ਲੰਗਰ ਹੈ, ਇੱਥੇ ਲੱਛੇ ਦੀ ਹੱਟੀ ਹੈ ਬਹੁਤ ਮਸ਼ਹੂਰ, ਜਿਹਦੇ ਵਿੱਚ ਬਹੁਤ ਵਧੀਆ ਸਮਾਨ ਬਣਦਾ ਹੈਗਾ ਖਾਣ ਪੀਣ ਵਾਲਾ। ਉਹਨਾਂ ਵੱਲੋਂ ਇਹ ਲੰਗਰ ਲਾਇਆ ਗਿਆ, ਮੈਂ ਦਿਖਾਉਣਾ ਤੁਹਾਨੂੰ, ਆਓ। ਇਹ ਸਾਡੀਆਂ ਮਾਵਾਂ ਭੈਣਾਂ ਨੇ ਜਿਹੜੀਆਂ ਸੇਵਾ ਕਰ ਰਹੀਆਂ ਨੇ। ਜਿਹੜਾ ਅੱਜ ਦਾ ਇਹ ਲੰਗਰ ਚੱਲਣਾ ਗਾ, ਲਗਭਗ 1:30 ਵਜੇ, 1:30 ਵਜੇ ਦੇ ਕਰੀਬ ਇਹ ਲੰਗਰ ਚੱਲ ਪੈਣਾ। ਇਹ ਜਿਹੜਾ ਹੈਗਾ ਲੰਗਰ ਦੇਖੋ, ਇੱਧਰ ਪੱਕ ਵੀ ਰਿਹਾ ਨਾਲ ਦੀ ਨਾਲ। ਮੈਂ ਪਹਿਲਾਂ ਬੋਲ ਕੇ ਹਟਿਆ ਵੀ ਇਹ 1 ਵਜੇ ਦੇ ਕਰੀਬ ਇਹ ਜਿਹੜਾ ਲੰਗਰ ਆ, ਇਹ ਹੈਗਾ ਲੱਛੇ ਦਾ ਪਰਿਵਾਰ ਆ ਜਿਹੜਾ ਇਹ ਲੰਗਰ ਦੇ ਵਿੱਚ ਆ ਕੇ, ਧਰਨੇ ਦੇ ਵਿੱਚ ਆ ਕੇ ਇਹ ਜਿਹੜਾ ਲੰਗਰ ਤਿਆਰ ਕੀਤਾ ਜਾ ਰਿਹਾ। ਔਰ ਇਹਨਾਂ ਦਾ ਇਹ ਸੰਗਤਾਂ 'ਚ ਅੱਜ ਵਰਤਾਉਣਾ ਕਿ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਵੀ ਹੈ ਤੇ ਇਹਨਾਂ ਨੇ ਦੋਏ ਲਾਹੇ ਖੱਟ ਲਏ ਇਹਨਾਂ ਨੇ, ਨਾਲੇ ਪ੍ਰਕਾਸ਼ ਪੁਰਬ ਵੀ ਮਨਾ ਜਾਣਗੇ ਢੰਗ ਨਾਲ, ਨਾਲੇ ਸੰਗਤਾਂ 'ਚ ਆਪਦਾ ਜਿਹੜਾ ਇਹ ਲੰਗਰ ਵੀ ਵਰਤਾ ਜਾਣਗੇ, ਹੈ ਨਾ। ਤੇ ਬਹੁਤ ਵਧੀਆ, ਉਂਝ ਵੀ ਇਹਨਾਂ ਦਾ ਜਿਹੜਾ ਦੁਕਾਨ ਦਾ ਜਿਹੜੀ ਬਹੁਤ ਵਧੀਆ ਸਾਫ਼ ਸਫਾਈ ਰੱਖਦੇ ਨੇਗੇ। ਤੇ ਅਸੀਂ ਸਾਡੇ ਵੱਲੋਂ ਵੀ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ ਭਾਈ, ਤੁਸੀਂ ਵਧੀਆ ਕੰਮ ਕੀਤਾ ਇਹ, ਤੇ ਬਣਦਾ ਵੀ ਆ ਸਾਡਾ ਜਿਹੜੇ ਦਿੱਲੀ ਦੇ ਨਾਲ ਮੋਰਚਿਆਂ ਦੇ ਵਿੱਚ ਸਾਡੇ ਕਿਸਾਨ ਬੈਠੇ ਨੇ, ਉਹਨਾਂ ਦੇ ਇਸ ਰਾਹੀਂ ਹਮਾਇਤ ਵੀ ਆ, ਇਸ ਧਰਨੇ ਦੀ ਵੀ ਹਮਾਇਤ ਕਰੀ ਆ। ਤੇ ਇਹਦੇ ਵਿੱਚ ਤੁਸੀਂ ਹੋਰ ਵੀ ਦਿਖਾਉਣਾ, ਨਾਲ ਹੀ ਪ੍ਰਸ਼ਾਦ ਤਿਆਰ ਕੀਤਾ ਹੋਇਆ, ਦੇਖੋ ਇਹ ਪ੍ਰਸ਼ਾਦ ਵੀ ਤਿਆਰ ਕੀਤਾ ਹੋਇਆ, ਬਾਕੀ ਚਾਹ ਪਾਣੀ ਦਾ। ਇਹ ਸਾਡੇ ਬਾਈ ਜੀਤ ਬੱਲੀ ਜੀ ਸ਼ਹੀਦ ਊਧਮ ਸਿੰਘ ਦੇ ਪਰਿਵਾਰ ਚੋਂ ਨੇਗੇ ਤੇ ਇਹਨਾਂ ਦੇ ਇਹ ਰਿਸ਼ਤੇਦਾਰ ਨੇਗੇ।
ਜਵਾਈ ਨੇ ਇਹਨਾਂ ਦੇ ਇਹ।
ਤੇ
ਨਾ ਹੈ ਨਹੀਂ ਫਿਰ ਜ਼ਿਆਦਾ।
ਨਾ, ਐਦਾਂ ਨਹੀਂ। ਇਹ ਚਾਹ ਦਾ ਲੰਗਰ ਆ, ਇੱਧਰ ਦੇਖੋ। ਇਹ ਦੇਖੋ ਸੰਗਤ ਆ ਜਿਹੜੀ, ਆਹ ਸਾਡੇ ਵਰਕਰ ਨੇ, ਭਾਵੇਂ ਮੀਂਹ ਅੱਜ ਮੌਸਮ ਬਹੁਤ ਖਰਾਬ ਹੈ। ਹਾਂ, ਇਹ ਜਿਹੜੇ ਮੌਸਮ ਖਰਾਬ ਆ, ਫਿਰ ਵੀ ਸਾਡੇ ਕਿਸਾਨਾਂ 'ਚ ਜਿਹੜਾ ਮੋਦੀ ਸਰਕਾਰ ਨਾਲ ਜਿਹੜਾ ਕਾਲੇ ਕਾਨੂੰਨਾਂ ਦੇ ਖਿਲਾਫ ਲਗਾਤਾਰ ਅੱਜ 97 ਦਿਨ ਹੋ ਗਏ ਮੋਰਚਾ ਚੱਲਦੇ ਨੂੰ, ਉਹਦੇ ਵਿੱਚ ਇਹ ਫਿਰ ਵੀ ਲੋਕ ਆਏ ਹੋਏ ਨੇ। ਦੇਖੋ ਮੀਂਹ ਦੇ ਵਿੱਚ, ਹੈ ਨਾ, ਦੇਖੋ ਪੂਰੇ ਉਤਸ਼ਾਹ 'ਚ ਨੇ ਸਾਰੇ ਲੋਕ, ਹੈ ਨਾ, ਪੂਰੇ ਜ਼ੋਰਾਂ ਸ਼ੋਰਾਂ ਨਾਲ ਉਤਸ਼ਾਹ ਦੇ ਵਿੱਚ ਨੇਗੇ। ਇਸ ਕਰਕੇ ਇੱਥੇ ਮੀਂਹ ਨੇ ਸਾਡਾ ਜਿਹੜਾ ਜੁਗਾੜ ਕਾਫੀ ਹਿਲਾਤਾ, ਤੇ ਫਿਰ ਵੀ ਇਹ ਉਤਸ਼ਾਹ ਚ ਨੇ ਸਾਡੇ ਜਿਹੜੇ ਕਿਸਾਨ। ਔਰ ਨੇੜੇ ਸੰਗਤ ਬੈਠੀ ਆ, ਇਹਨਾਂ ਦੇ ਵੀ ਦਰਸ਼ਨ ਕਰਾ ਦਈਏ। ਤੇ ਇਹ ਸਾਡੀਆਂ ਮਾਵਾਂ ਭੈਣਾਂ ਨੇਗੀਆਂ, ਇਹ ਸਾਡੀਆਂ ਮਾਵਾਂ ਭੈਣਾਂ ਨੇਗੀਆਂ ਜਿਹੜੀਆਂ ਰੋਜ਼ ਹੀ ਲਗਾਤਾਰ ਆਪਦਾ ਟਾਈਮ ਤੋਂ ਟਾਈਮ ਕੱਢ ਕੇ ਧਰਨੇ ਦੇ ਵਿੱਚ ਆਉਂਦੀਆਂ ਨੇਗੀਆਂ। ਇਹ ਸਾਡੇ ਕਿਸਾਨ ਆਗੂ ਨੇ ਗੁਰਭਗਤ ਸਿੰਘ ਸਾਪਰ ਜੀ, ਇਹ ਸਾਡੇ ਗੋਬਿੰਦ ਸਿੰਘ ਚੱਠਾ ਜੀ ਬਲਾਕ ਆਗੂ, ਰਾਮਸਰਨ ਸਿੰਘ ਉਗਰਾਹਾਂ, ਇਹ ਜਿਹੜੇ ਬਲਾਕ ਦੇ ਆਗੂ ਨੇ, ਜਿਹੜਾ ਪੂਰਾ ਪ੍ਰਬੰਧ ਜਿਹੜਾ ਇੱਥੇ ਦਾ ਦੇਖ ਰੇਖ ਚਲਾਉਂਦੇ ਨੇਗੇ। ਹੋਰ ਸਾਡੇ ਬਹੁਤ ਸਾਰੇ ਆਗੂ ਬੈਠੇ ਨੇਗੇ, ਆਹ ਹਰਭਗਵਾਨ ਕੌੜੇ ਹੋਰੀ ਬੈਠੇ ਨੇਗੇ। ਤੇ ਇਹ ਜਿਹੜਾ ਟਰੈਂਡ ਮਾਲ ਦੇ ਅੱਗੇ ਜਿਹੜਾ ਧਰਨਾ ਲਗਾਤਾਰ ਅੱਜ 97 ਦਿਨ ਹੋ ਗਏ ਹੈਗੇ।
ਮੋਦੀ ਸਰਕਾਰ ਮੁਰਦਾਬਾਦ। ਘਟੀਆ ਸਰਕਾਰਾਂ ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਲਓ। 2020 ਐਕਟ ਵਾਪਸ ਲਓ। ਕੱਲੇ ਕੱਲੇ ਮਾਰ ਨਾ ਖਾਓ।
ਇਕੱਠੇ ਹੋ ਕੇ ਅੱਗੇ ਆਓ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋ।
ਦਿੱਲੀਏ ਤੇਰੇ ਕੰਮ ਨਿਕੰਮੇ। ਮੋਦੀ ਸਰਕਾਰ ਮੁਰਦਾਬਾਦ। ਕੈਪਟਨ ਸਰਕਾਰ ਮੁਰਦਾਬਾਦ। ਤੇ ਹੁਣ